Punjab ਦੇ ਲੁਧਿਆਣਾ ਦੇ ਸਿਵਲ ਹਸਪਤਾਲ ਦੇ ਵਿੱਚ ਇੱਕ ਖੜੀ ਇਨੋਵਾ ਐਂਬੂਲੈਂਸ ਗੱਡੀ ਨੂੰ ਦੇਰ ਰਾਤ ਕਰੀਬ ਦਸ ਵਜੇ ਅਚਾਨਕ ਅੱਗ ਲੱਗ ਜਾਂਦੀ ਹੈ ਅਤੇ ਅੱਗ ਲੱਗਣ ਦੇ ਬਾਅਦ ਐਮਰਜੈਂਸੀ ਦੇ ਬਾਹਰ ਖੜੇ ਮਰੀਜ਼ਾਂ ਦੇ ਰਿਸ਼ਤੇਦਾਰਾਂ ਦੇ ਵਿੱਚ ਹੜਕੰਪ ਮਚ ਜਾਂਦਾ ਹੈ ਅਤੇ ਉਹਨਾਂ ਦੇ ਵੱਲੋਂ ਆ ਕੇ ਡਰਾਈਵਰਾਂ ਦੀ ਮਦਦ ਦੇ ਨਾਲ ਇਸ ਐਂਬੂਲੈਂਸ ਦੇ ਵਿੱਚ ਲੱਗੀ ਹੋਈ ਅੱਗ ਨੂੰ ਮਿੱਟੀ ਪਾ ਕੇ ਬੁਝਾਇਆ ਜਾਂਦਾ ਹੈ ਅਤੇ ਘਟਨਾ ਦੀ ਸੂਚਨਾ ਮਿਲਣ ਤੋਂ ਬਾਅਦ ਮੌਕੇ ਤੇ ਪੁਲਿਸ ਪਹੁੰਚਦੀ ਹੈ ਅਤੇ ਅੱਗੇ ਦੀ ਕਾਰਵਾਈ ਸ਼ੁਰੂ ਕਰਦੀ ਹੈ, ਪਰ ਉਦੋਂ ਤੱਕ ਐਂਬੂਲੈਂਸ ਚਾਲਕ ਆਪਣੀ ਗੱਡੀ ਲੈ ਕੇ ਉੱਥੋਂ ਚਲਾ ਜਾਂਦਾ ਹੈ। ਸਿਵਲ ਹਸਪਤਾਲ ਦੀ ਐਮਰਜੈਂਸੀ ਵਾਰਡ ਦੇ ਬਾਹਰ ਪਿਛਲੇ ਕਾਫੀ ਲੰਬੇ ਸਮੇਂ ਤੋਂ ਪ੍ਰਾਈਵੇਟ ਐਂਬੂਲੈਂਸ ਵਾਲਿਆਂ ਨੇ ਡੇਰਾ ਜਮਾਇਆ ਹੋਇਆ ਹੈ ਤੇ ਕਈ ਵਾਰ ਸਿਵਲ ਹਸਪਤਾਲ ਦੀ ਪੁਲਿਸ ਦੇ ਵੱਲੋਂ ਇਹਨਾਂ ਨੂੰ ਗੱਡੀਆਂ ਬਾਹਰ ਲਾਉਣ ਦੇ ਲਈ ਵੀ ਕਿਹਾ ਜਾਂਦਾ ਹੈ, ਪਰ ਐਂਬੂਲੈਂਸ ਚਾਲਕ ਹਸਪਤਾਲ ਦੇ ਵਿੱਚ ਤਾਇਨਾਤ ਕਰਮਚਾਰੀਆਂ ਦੀ ਮਿਲੀਭੁਗਤ ਦੇ ਨਾਲ ਐਮਰਜੈਂਸੀ ਦੇ ਬਾਹਰ ਗੱਡੀਆਂ ਪਾਰਕ ਕਰ ਲੈਂਦੇ ਨੇ ਅਤੇ ਬੀਤੇ ਰਾਤ ਐਂਬੂਲੈਂਸ ਦੀ ਪਿਛਲੀ ਸੀਟ ਦੇ ਉੱਪਰ ਅੱਗ ਲੱਗ ਜਾਂਦੀ ਹੈ ਅਤੇ ਦੇਖਦੇ ਹੀ ਦੇਖਦੇ ਉੱਥੇ ਖੜੇ ਮਰੀਜ਼ਾਂ ਦੇ ਵੱਲੋਂ ਰੌਲਾ ਰੱਪਾ ਪਾਇਆ ਜਾਂਦਾ ਹੈ ਅਤੇ ਉਦੋਂ ਹੀ ਚਾਲਕ ਗੱਡੀ ਦੇ ਵਿੱਚੋਂ ਬਾਹਰ ਨਿਕਲਦਾ ਅਤੇ ਹੋਰ ਲੋਕਾਂ ਦੀ ਮਦਦ ਦੇ ਨਾਲ ਇਸ ਗੱਡੀ ਦੇ ਵਿੱਚ ਲੱਗੀ ਅੱਗ ਨੂੰ ਬੁਝਾਇਆ ਜਾਂਦਾ ਹੈ। ਇਹ ਵੀ ਦੱਸਿਆ ਜਾ ਰਿਹਾ ਹੈ ਕਿ ਐਂਬੂਲੈਂਸ ਦੀ ਪਿਛਲੀ ਸੀਟ ਦੇ ਉੱਪਰ ਆਕਸੀਜਨ ਸਿਲੰਡਰ ਵੀ ਪਿਆ ਸੀ। ਜੇਕਰ ਅੱਗ ਵੱਧ ਜਾਂਦੀ ਤਾਂ ਕੋਈ ਵੱਡਾ ਹਾਦਸਾ ਵੀ ਹੋ ਸਕਦਾ ਸੀ। ਇਹ ਵੀ ਦੱਸਿਆ ਜਾ ਰਿਹਾ ਹੈ ਕਿ ਇਸ ਐਂਬੂਲੈਂਸ ਚਾਲਕ ਦੇ ਵੱਲੋਂ ਐਂਬੂਲੈਂਸ ਦੇ ਵਿੱਚ ਬੈਠ ਕੇ ਸ਼ਰਾਬ ਪੀਤੀ ਜਾ ਰਹੀ ਸੀ ਅਤੇ ਬੀੜੀ ਪੀਣ ਦੇ ਕਰਕੇ ਇਹ ਹਾਦਸਾ ਵਾਪਰਿਆ ਅਤੇ ਚਾਲਕ ਦੇ ਅਨੁਸਾਰ ਉਸ ਨੇ ਗੱਡੀ ਦੇ ਵਿੱਚ ਮੱਛਰਾਂ ਨੂੰ ਮਾਰਨ ਵਾਸਤੇ ਇੱਕ ਕੋਇਲ ਜਲਾਈ ਹੋਈ ਸੀ, ਜਿਸ ਦੇ ਕਰਕੇ ਇਹ ਹਾਦਸਾ ਵਾਪਰਿਆ।
ਆ ਕਛੂਆ ਛਾਪ ਲੱਗਾ ਸੀਗਾ।
ਅੱਛਾ।
ਅੱਛਾ,
ਉਹਨਾਂ ਇੱਧਰ ਲੱਗ ਗਈ ਲਪੇਟ,
ਹਾਂ।
ਅੱਗ ਲੱਗੀ ਸੀ ਅੰਦਰ?
ਅੱਗ ਲੱਗ ਗਈ ਸੀ।
ਅਤੇ ਆਕਸੀਜਨ ਸਿਲੰਡਰ ਵੀ ਪਿਆ?
ਐਂਬੂਲੈਂਸ ਦੇ ਅੰਦਰ?
ਹਾਂ ਪਿਆ।
ਅਤੇ ਸਰ ਲੱਗਦਾ ਨਹੀਂ ਵੱਡਾ ਹਾਦਸਾ ਹੋ ਸਕਦਾ ਸੀ? ਜੇ ਸਰ ਸਰ ਆਕਸੀਜਨ
ਨਹੀਂ ਭਾਜੀ, ਇੱਧਰ
ਬੱਚਾ ਬਚਾਅ ਹੋ ਗਿਆ?
ਸਿਲੰਡਰ ਫਟਦਾ ਤਾਂ ਵੱਡਾ ਹਾਦਸਾ ਹੀ ਹੋਣਾ ਸੀ।
ਬਚਾਅ ਹੋ ਗਿਆ ਭਾਜੀ।
ਹਾਂ, ਬਚਾਅ ਹੋ ਗਿਆ। ਅਤੇ ਸਰ ਇਹ ਪ੍ਰਾਈਵੇਟ ਹੈ ਸਰਕਾਰੀ ਐਂਬੂਲੈਂਸ?
ਪ੍ਰਾਈਵੇਟ ਆ ਭਾਜੀ।
ਅਤੇ ਹੋਸਪਿਟਲ ਦੇ ਅੰਦਰ ਤੁਸੀਂ ਸਰਕਾਰੀ ਅੰਦਰ ਮਤਲਬ ਤੁਹਾਨੂੰ ਇਜਾਜ਼ਤ ਹੈ ਲਾਉਣ ਦੀ?
ਭਾਜੀ ਕੋਈ ਗਲਤੀ ਨਹੀਂ ਹੋਈ ਸਾਡੇ ਕੋਲ।
ਨਹੀਂ ਨਹੀਂ, ਮਤਲਬ ਲਾਉਣ ਦੀ ਇਜਾਜ਼ਤ ਹੈ ਤੁਹਾਨੂੰ?
ਹੈਗੀ ਆ।
ਹੈਗੀ ਇਜਾਜ਼ਤ ਪ੍ਰਾਈਵੇਟ?
ਹਾਂ।
ਠੀਕ ਠੀਕ। ਅਤੇ ਇਹ ਮਤਲਬ ਰੂਟੀਨ ਸਿਰ ਲਾਉਂਦੇ ਹੋ ਤੁਸੀਂ ਇੱਥੇ ਐਂਬੂਲੈਂਸ? ਮਤਲਬ ਰੂਟੀਨ ਸਿਰ ਲਾਉਂਦੇ ਹੋ?
ਰੀਲ ਲਾਉਂਦੇ ਭਾਜੀ, ਰੋਜ਼ ਲਾਉਂਦੇ ਆ।
ਹਾਂਜੀ, ਰੋਜ਼ ਲਾਉਂਦੇ ਹੋ। ਅਤੇ ਮਤਲਬ ਇੱਦਾਂ ਹਾਦਸਾ ਵੱਡਾ ਹੋ ਸਕਦਾ ਸੀ, ਤੁਹਾਨੂੰ ਲੱਗਦਾ ਨਹੀਂ ਵੱਡੀ ਅਣਗਹਿਲੀ ਹੈ?
ਹਾਂ। ਨਹੀਂ ਭਾਜੀ, ਕਦੇ ਨਹੀਂ ਹੋ ਸਕਦਾ।
ਨਹੀਂ ਭਾਅ ਜੀ, ਜੇ ਸਿਲੰਡਰ ਫਟੇ ਤਾਂ ਹਾਦਸਾ ਨਹੀਂ ਹੋਊਗਾ? ਕਿਉਂਕਿ ਇੱਥੇ ਸਿਵਲ ਹੋਸਪਿਟਲ ਆ, ਲੋਕ ਆਉਂਦੇ ਨੇ, ਲੋਕ ਬੈਠੇ ਹੁੰਦੇ ਨੇ। ਜੇ ਸਿਲੰਡਰ ਫਟ ਜਾਵੇ, ਗੱਡੀ ਨੂੰ ਅੱਗ ਲੱਗ ਜਾਵੇ, ਬਲਾਸਟ ਹੋ ਜਾਵੇ ਤਾਂ ਲੋਕ ਝੁਲਸਣਗੇ ਵਿੱਚ।
ਨਹੀਂ ਭਾਜੀ, ਇੱਧਰ
ਅਤੇ ਸਿਲੰਡਰ ਫਟਣ ਨਾਲ ਲੋਕ ਨਹੀਂ ਝੁਲਸਦੇ? ਲੋਕ ਮਰਦੇ ਨਹੀਂ ਸਿਲੰਡਰ ਫਟਣ ਨਾਲ?
ਭਾਜੀ ਇੱਧਰ
ਜੇ ਸਿਲੰਡਰ ਫਟ ਜਾਵੇ ਤਾਂ ਮੈਂ ਇਹ ਪੁੱਛ ਰਿਹਾ ਭਾਅ ਜੀ, ਲੋਕ ਮਰਦੇ ਆ ਨਾ, ਅਤੇ ਫਿਰ ਹਾਦਸਾ
ਜੇ ਫਟ ਜਾਵੇ।
ਭਾਜੀ, ਹਾਦਸਾ ਹੋ ਸਕਦਾ ਸੀਗਾ?
ਹੁੰਦਾ ਤਾਂ ਲੋਕ ਮਰਨੇ ਸੀ।
ਨਹੀਂ ਹੋ ਸਕਦਾ ਜੀ ਭਾਜੀ।
ਕਿਉਂ ਨਹੀਂ ਹੋ ਸਕਦਾ ਸੀਗਾ? ਵਜ੍ਹਾ ਦੱਸੋ।
ਜੇ ਭਾਜੀ ਮੌਕੇ 'ਤੇ ਬੰਦੇ ਨਾ ਆਉਂਦੇ ਅੱਗ ਬੁਝਾਉਣ ਫਿਰ, ਜੇ ਤੁਹਾਨੂੰ ਕਿਸੇ ਨੇ ਨਾ ਦੱਸਿਆ ਹੁੰਦਾ ਫਿਰ?
ਤੁਹਾਡੇ ਤੁਹਾਡੇ ਫਾਇਰ ਸੇਫਟੀ ਅੰਦਰ ਐਂਬੂਲੈਂਸ 'ਚ ਹੈਗੇ ਆ? ਹੈਂ?
ਹੈਗੇ
ਹੈਗੇ।
ਨਹੀਂ ਭਾਜੀ,
ਫਿਰ?
ਨਹੀਂ ਹੈਗੇ?
ਮੰਨਦੇ
ਕਿਉਂ ਨਹੀਂ ਹੈਗੇ?
ਚਲੋ ਗਲਤੀ ਹੋ ਗਈ ਭਾਜੀ।
ਮੰਨਦੇ ਹੋ ਗਲਤੀ?
ਤੁਸੀਂ ਵੀ ਇੱਧਰ ਰੋਜ਼ ਰਹਿੰਦੇ ਹੋ।
ਨਹੀਂ, ਕਿਉਂ ਨਹੀਂ, ਕਿਉਂ ਨਹੀਂ?
ਨਹੀਂ ਨਹੀਂ, ਡਰਿ ਡਰਿੰਕ ਕੀਤੀ ਤੁਸੀਂ?
ਭਾਈ ਸ਼ਰਾਬ ਪੀਤੀ?
ਚਲੋ ਇੱਧਰ ਨਹੀਂ
ਹੈਂ?
ਨਹੀਂ, ਮਤਲਬ ਮੰਨਦੇ ਹੋ ਤੁਸੀਂ ਆਪਣੀ ਗਲਤੀ?
ਮੰਨਦੇ ਹਾਂ।
ਅੱਛਾ, ਅਤੇ ਰੂਟੀਨ ਸਿਰ ਮਤਲਬ ਐਂਬੂਲੈਂਸ ਲੱਗਦੀ ਸਰਕਾਰ?
ਠੀਕ ਹੈ ਭਾਜੀ।
SMZ news ਦੇ ਲਈ ਲੁਧਿਆਣਾ ਤੋਂ ਅਭਿਸ਼ੇਕ ਜਲੋਟਾ ਦੀ ਰਿਪੋਰਟ।